ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਦੱਸ ਦਈਏ ਕਿ ਬਾਈ ਬੱਬੂ ਮਾਨ ਦਾ ਗਾਣਾ ਨੀਲੀ ਛੱਤ ਆ ਗਿਆ ਤੇ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ। ਲੋਕਾਂ ਨੇ ਬਹੁਤ ਗਾਣੇ ਨੂੰ ਪਿਆਰ ਦਿੱਤਾ ਹੈ ਤੇ ਗਾਣੇ ਵਿੱਚ ਜਿਹੜੇ ਪਖੰਡੀ ਬਾਬੇ ਆ, ਉਹਨਾਂ ਦੀ ਬਾਈ ਨੇ ਬਹੁਤ ਰੇਲ ਬਣਾਈ ਆ ਤੇ ਫਿਊਚਰ ਵੀ ਬਾਈ ਨੇ ਪ੍ਰੈਡਿਕਟ ਕੀਤਾ ਹੈ ਕੀ ਕੀ ਹੋਣਾ, ਤੇ ਸਾਰੇ ਗਾਣੇ ਨੂੰ ਇੱਕ ਵਾਰੀ ਸੁਣ ਲਿਓ। ਤਾਂ ਬਾਈ ਨੇ ਪੋਸਟਰ ਵੀ ਆਪਣੇ ਫਿਲਮ ਦੇ sucha soorma ਦੇ ਬਾਅਦ 'ਚ ਜਿਹੜੇ ਦੋ ਪੋਸਟਰ ਵੀ ਰਿਲੀਜ਼ ਕੀਤੇ ਸੀਗੇ, ਤੇ sucha soorma ਦਾ ਜਿਹੜਾ ਥੀਮ Song ਆ, ਉਹ ਪੰਜਾਬੀ ਇੰਡਸਟਰੀ 'ਚ ਪਹਿਲੀ ਵਾਰੀ ਟ੍ਰੈਂਡਿੰਗ 'ਚ ਕਿਸੇ ਮੂਵੀ ਦਾ ਥੀਮ Song trending 'ਚ ਚੱਲ ਰਿਹਾ ਇੰਸਟਾਗ੍ਰਾਮ 'ਤੇ। ਮਤਲਬ ਬਹੁਤ ਮਾਣ ਵਾਲੀ ਗੱਲ ਆ, ਇੰਨੇ ਇੰਨੇ ਐਕਟਰ ਆਏ ਪੰਜਾਬੀ 'ਚ, ਕਿਸੇ ਦੀ ਨਹੀਂ ਆਈ ਟ੍ਰੈਂਡਿੰਗ 'ਚ। ਤੇ ਬਾਈ ਨੇ ਫਿਲਮ ਕੱਢਣੀ ਆ ਹੁਣ 20 ਸਤੰਬਰ ਨੂੰ, ਤਾਂ ਉਹ ਆਈ ਆ ਟ੍ਰੈਂਡਿੰਗ 'ਚ ਉਹਦਾ ਗਾਣਾ। ਅਜੇ ਤਾਂ ਫਿਲਮ ਦੇ ਗਾਣੇ ਵੀ ਆਉਣ ਵਾਲੇ ਬਾਕੀ ਆ, ਗਾਣਿਆਂ ਦੀ ਵਾਰੀ ਦੇਖੋ ਕਿਆ ਬਣਦਾ। ਤਾਂ ਇੱਕ ਹੋਰ ਮੂਵੀ ਆਉਣੀ ਆ ਉਸਤਾਦ ਕਰਕੇ, ਉਸਤਾਦ ਮੂਵੀ ਦਾ ਨਾਮ ਆ, guru randhawa ਨਾਲ ਆਉਣੀ ਆ ਬਾਈ ਦੀ ਮੂਵੀ। ਤਾਂ ਅੱਗੇ ਦੀ ਜਾਣਕਾਰੀ ਤੁਹਾਨੂੰ ਫਿਰ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਬਾਈ ਦੇ ਫੈਨ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।